ਹਾਂਜੀ ਬੱਚਿਓ, ਅੱਜ ਕਿੱਧਰ ਤਿਆਰੀ ਆ?
Wild play.
ਹੈਂ?
Wild play ਤੇ ਜਾਣਾ।
ਉੱਥੇ ਕੀ ਕੀ ਹੁੰਦਾ?
Zip lining ਹੁੰਦੀ ਆ ਤੇ ਹੋਰ ਵੀ ਬਹੁਤ ਕੁਝ ਹੁੰਦਾ।
Zip lining ਤੇ ਹੋਰ। ਅੱਛਾ, Zip lining ਕੀ ਹੁੰਦੀ? ਉਹ ਰੱਸੇ ਦੇ ਉੱਤੇ?
ਰੱਸੇ ਦੇ ਉੱਤੇ ਥੱਲੇ ਸੇਫਟੀ ਬੈਲਟਸ ਲੱਗੀਆਂ ਹੁੰਦੀਆਂ।
ਬਹੁਤ ਸਾਰੀਆਂ ਲੱਗੀਆਂ ਹੁੰਦੀਆਂ।
ਉੱਥੇ ਮਤਲਬ ਸਵਿੰਗ ਜੀ ਬਣੀ ਹੁੰਦੀ, ਉੱਥੇ ਬਹੀਦਾ ਤੇ ਉੱਥੇ ਫਿਰ ਥੱਲੇ ਜਾਈਦਾ।
ਹਾਂ, ਥੱਲੇ ਜਾ ਕੇ ਫਿਰ ਉਹ ਰੋਕ ਦਿੰਦੇ।
ਓ, ਤਾਂ ਹੁਣ ਅੱਜ ਅਸੀਂ ਚੱਲੇ ਆ ਮੈਪਲ ਰਿਜ, ਹੈ?
ਯੈਸ।
ਓਕੇ। ਅਸੀਂ ਅੱਜ ਚੱਲੇ ਆ ਮੈਪਲ ਰਿਜ। ਉੱਥੇ ਇਹਨਾਂ ਨੇ Zip lining ਵਗੈਰਾ ਜੀ ਕਰਨੀ ਸੀ। ਤੇ ਇੱਥੋਂ ਜਿਹੜਾ ਸਫ਼ਰ ਹੈਗਾ 33 ਮਿੰਟ ਦਾ ਤੇ 28 ਕਿਲੋਮੀਟਰ ਸਾਡੇ ਘਰ ਤੋਂ। ਤੇ ਆਜੋ ਚੱਲਦੇ ਆ, ਵੀਡੀਓ ਵੀ ਬਣਾਵਾਂਗੇ ਉੱਥੇ। ਉੱਥੇ ਬੱਚਿਆਂ ਵਾਲੇ ਜ਼ਿਆਦਾ ਹੁੰਦੇ ਆ, ਜਿੱਦਾਂ ਰੱਸਿਆਂ ਤੇ ਉਹ ਝੂਲਦੇ ਝਾਲਦੇ ਜੇ ਆ। ਤੇ ਬਾਕੀ ਜ਼ਿਆਦਾ ਇਹਨਾਂ ਨੂੰ ਪਤਾ, ਮੈਨੂੰ ਤਾਂ ਪਤਾ ਨਹੀਂ, ਇਹਨਾਂ ਨੇ ਕਿਹਾ ਤੇ ਮੈਂ ਲੈ ਚੱਲਿਆ।
ਦਿਖਾਉਣੇ ਆ ਤੁਹਾਨੂੰ।
ਇਹਨਾਂ ਦਾ ਪਹਿਲਾਂ ਕੋਈ ਫਰੈਂਡ ਗਈ ਸੀਗੀ ਤੇ ਉਹਨੇ ਦੱਸਿਆ, ਨਾਲੇ ਦੇਖਦੇ ਹਾਂ ਕਿੱਦਾਂ ਹੁੰਦਾ।
ਨਾਲੇ ਅਸੀਂ ਵੀ ਦੇਖਦੇ ਹਾਂ ਕੀ ਹੁੰਦਾ।
ਤੇ ਆਜੋ ਦੇਖਦੇ ਹਾਂ ਨਾਲੇ ਤੇ ਦਿਖਾਉਣੇ ਆ। ਇੱਥੋਂ ਮੈਨੂੰ ਲੱਗਦਾ ਟਿਕਟ ਮਿਲਦੀ ਆ। ਚੂਜ਼, ਹਾਂ, ਇੱਥੇ ਲਿਖਿਆ ਹੈਗਾ "Choose your adventure, choose adventure." ਇਹਦਾ ਮਿਲਿਆ 3:55 ਦਾ ਟਾਈਮ, ਉਹ ਟੂ ਬਿਜੀ ਆ, ਤੇ ਨਿੱਕੇ ਦਾ 2:35। ਇਹਨਾਂ ਦੇ ਟੋਟਲ ਦੋਹਾਂ ਦੇ ਲੱਗੇ $95। ਤੇ ਇਹਦਾ ਥੋੜੇ ਵੱਡਿਆਂ ਵਾਲਾ ਸੀਗਾ ਅਸ਼ਮੀਤ ਦਾ, ਉਹਦਾ ਥੋੜਾ ਛੋਟਿਆਂ ਵਾਲਾ ਸੀਗਾ।
ਤੁਸੀਂ ਪੈਸੇ ਦਿੱਤੇ ਨਾ?
ਨਹੀਂ, ਉਹਨੇ ਕਿਹਾ ਇੱਥੇ ਰਾਵੀ ਨੂੰ ਤਿਆਰ ਕਰ।
ਹਾਂ।
ਛੋਟੇ ਬੱਚਿਆਂ ਦਾ।
ਆਹੋ। ਤੇ ਟਿਕਟਾਂ ਲੈ ਲਈਆਂ, ਹੁਣ ਇੱਥੇ ਕਹਿੰਦੇ ਰੈਡੀ ਹੋਣਗੇ ਤੇ ਫਿਰ ਜਾਣਗੇ। ਇੱਥੇ ਬੱਚਿਆਂ ਨੂੰ ਤਿਆਰ ਤਿਊਰ ਕਰਦੇ ਆ ਤਾਂ ਇੱਥੋਂ ਲੈ ਕੇ ਜਾਣਗੇ।
ਇਹ ਤਾਂ ਵੱਡਿਆਂ ਦਾ ਆ।
ਆ ਇੱਥੇ ਇੱਦਾਂ ਬੱਚਿਆਂ ਨੂੰ ਸਾਰਿਆਂ ਨੂੰ ਹਾਰਨਸ ਵਗੈਰਾ ਪਾ ਕੇ ਤੇ ਫਿਰ ਰੈਡੀ ਕਰਕੇ ਭੇਜਦੇ ਆ।
ਤੂੰ ਤੇਰਾ ਬੁੱਲਾ ਲਾਇਆ ਅੱਜ ਤੱਕ ਬਹੁਤ ਲਾਉਣੀ ਆ।
ਮੈਂ ਵੀ।
ਹੁਣ ਸਾਡੀ ਨਿੱਕੀ ਦੇ ਪਾਉਣਗੇ ਹਾਰਨਸ ਵਗੈਰਾ।
Your shoes. Okay, you can step into the loops there. Awesome. Another foot. Nice. Okay, we can bring this up and over your shoulders. And then just try and bring your arms through the little loops there. Nice.
ਚੱਲ ਨਿੱਕਿਆ, ਤੇਰਾ ਹੈਗਾ kids sports.
And there is a little hole in it. And this little hole needs to be facing up, so I'm going to turn it like this. And I need to use two hands, one on each side. I'm going to take this carabiner with a little hole, and I'm going to slide it right through the middle of this plate.
ਕਰ ਪੁੱਤ ਉੱਦਾਂ, ਹਾਂ।
Yeah.
Perfect.
And we're going to come all the way over here.
ਚੱਲ ਚੱਲ ਚੱਲ, ਉਹਦੇ ਪਿੱਛੇ ਆਈ ਜਾ।
And now I'm going to lift it up and turn it and slide through the middle of this one. All the way. Yeah.
ਚਲੋ ਅੱਗੇ ਚਲੋ।
Same thing. Put it there.
ਕੱਢ ਲਾ ਥੱਲੇ।
Alrighty, let's do it again.
Perfect.
I will keep going.
ਕੱਲਾ ਪਾ ਇਹਦੇ ਵਿੱਚ ਦੀ।
ਦੋਵੇਂ ਹੱਥਾਂ ਨਾਲ, ਦੋਵੇਂ ਹੱਥਾਂ ਨਾਲ ਫੜਨਾ ਹੈ।
ਏਦਾਂ?
ਹਾਂ।
ਹਾਂ, ਚੱਲ ਪਰੇ ਹੋ ਜਾ। ਆਪੇ ਆਪੇ ਕਰਨਾ ਹੁਣ।
ਨਹੀਂ।
ਅਸ਼ਮੀ, ਤੂੰ ਪਰੇ ਹੋ ਜਾ ਪੁੱਤ, ਉਹਨੂੰ ਕੱਢਣ ਦੇ। ਇਹ ਹੋ ਗਿਆ, ਹੋ ਗਿਆ, ਹੋ ਗਿਆ, ਬਸ ਹੋ ਚੱਲਿਆ।
ਅੱਗੇ, ਵੈਰੀ ਗੁੱਡ, ਚਲੋ।
ਪਰਫੈਕਟ। ਦੇਖਿਆ, ਹੋ ਗਿਆ ਨਾ?
ਇਹ ਸਹੀ ਕਰਦੀ ਪਰ ਥੱਲੇ ਨੂੰ ਕਰਕੇ ਕਰ।
ਹਾਂ, ਬਸ ਬਸ ਬਸ, ਹੋ ਗਿਆ, ਹੋ ਗਿਆ, ਹੋ ਗਿਆ।
ਬਸ, ਇੱਕ ਹੋਰ ਵਾਰੀ।
ਹਾਂ, ਕੱਢ ਕੇ ਉਧਰ ਬਸ ਫਿਰ ਫਤਿਹ।
ਇੱਕ ਹੋਰ ਵਾਰ।
ਵੈਰੀ ਗੁੱਡ, ਵੈਰੀ ਗੁੱਡ, ਹਾਂ।
ਹਾਂ, ਵੈਰੀ ਗੁੱਡ, ਸਹੀ ਹੈ।
ਸਹੀ ਆ, ਸਹੀ ਆ, ਚਲੋ।
Oh, you coming on?
Oh yeah.
ਚੱਲ ਮੇਰਾ ਪੁੱਤ।
ਕੱਢ ਓਦਾਂ ਕਰਕੇ, ਸਾਈਡ ਤੇ ਕਰਕੇ, ਜਿਵੇਂ ਪਹਿਲਾਂ ਕੀਤਾ ਸੀ। ਹਾਂ।
ਆਪਾਂ ਨੂੰ ਨਾਲ ਜਾਣਾ ਚਾਹੀਦਾ ਸੀ।
ਪਾਓ ਪਹਿਲਾਂ ਉੱਪਰ ਪਾ ਪੁੱਤ। ਆਹ ਵਿੰਗੀ ਕਰਕੇ ਜਿਵੇਂ ਪਹਿਲਾਂ ਕੀਤੀ ਸੀ। ਸ਼ਾਬਾਸ਼। ਬਾਹਾਂ ਥੱਕ ਗਈਆਂ ਹੋਣੀਆਂ ਵਿਚਾਰੀਆਂ ਤਿੰਨ ਤਿੰਨ ਚੁੱਕ ਕੇ ਹੱਥ ਹੱਥ।
ਚਲੋ।
ਫੜ ਕੇ ਉੱਪਰ ਦੀ।
ਚਲੋ ਚਲੋ, ਨੀਚੇ ਦੇਖੀ ਜਾਣਾ ਬਸ, ਉੱਪਰ ਫੜ ਲੈ।
ਉਹਨੂੰ ਨਹੀਂ ਫੜਨਾ ਰਾਵੀ, ਉਹਨੂੰ ਛੱਡ ਦੇ।
ਆ ਜਿਹੜਾ ਤੇਰੇ ਹੱਥ 'ਚ ਫੜਿਆ ਇਹ ਡੰਡਾ, ਇਹਨੂੰ ਛੱਡ ਦੇ। ਹਾਂ, ਤਾਰ ਫੜ ਕੱਲੀ, ਚੱਲ।
ਰਾਵੀ ਇਕੱਲੀ ਤੋਂ ਜਾਇਆ ਨਹੀਂ ਗਿਆ ਤੇ ਫਿਰ ਉਹਦੀ ਮੰਮੀ ਨੂੰ ਦੁਬਾਰੇ ਭੇਜਿਆ ਉਹਦੇ ਨਾਲ।
ਤੁਸੀਂ 500 ਘੰਟੇ ਲਾ ਦਿਓ।
Come to you and I'll swap through you.
ਉਹਦੀ ਮਾਤਾ ਨੂੰ ਫਿਰ ਜਾ ਕੇ ਟਿਕਟ ਦਵਾ ਕੇ ਲਿਆਇਆ ਤੇ ਫਿਰ ਉਹਨੂੰ ਡੈਮੋ ਡੂਮੋ ਜਿਹਾ ਦੇ ਕੇ ਹਾਰਨਸ ਦੁਬਾਰੇ ਪਾਈ ਆ ਤੇ ਹੁਣ ਉਹਨੂੰ ਲੱਗਿਆ ਨਾਲ ਭੇਜਣ।
ਬਾਂਹ ਵਿੱਚ ਦੀ ਕੱਢ ਲਾ ਉਹਦੇ।
ਨਿੱਕੇ ਸਾਡੇ ਤੋਂ ਇਕੱਲੇ ਤੋਂ ਜਾਇਆ ਹੀ ਨਹੀਂ ਗਿਆ,
I gotta wait for so long. For so long.
ਹੁਣ ਉਹ ਨਾਲ ਜਾਊ। ਚੱਲ ਰਾਵੀ ਸਿਆਂ।
ਮੇਰੀ ਲਾਕਟ ਕਿੱਥੇ ਗਈ?
ਰਾਵੀ ਗੱਲਾਂ ਹੀ ਬੜੀਆਂ ਮਾਰਦੀ।
ਮੰਮਾ, ਮੈਨੂੰ ਪਤਾ ਨਹੀਂ ਥਾ।
ਨਹੀਂ ਡਿੱਗਦੀ, ਬੈਲੈਂਸ। ਮੰਮੀ ਤਾਂ ਆਪ ਡਰਦੀ ਲੱਗਦੀ।
ਮੰਮਾ, ਮੈਂ ਬੈਲੈਂਸ ਕਰਕੇ ਚੱਲ ਗਈ।
ਮੰਮਾ,
ਈਜ਼ੀ ਆ ਸੀਰੀਅਸ।
ਈਜ਼ੀ ਇਹ।
ਮੈਨੂੰ ਲੱਗਦਾ ਮੰਮਾ ਦੀ ਹੈਲਪ ਲਈ ਜਾਣਾ ਪੈਣਾ।
ਮੰਮਾ, ਤੁਹਾਨੂੰ ਚਾਹੀਦੀ ਹੈਲਪ?
ਨਹੀਂ।
ਮੰਮਾ, ਸੋਚ ਰਹੋਗੇ? ਮੰਮਾ, ਤੁਸੀਂ ਆਪਣਾ ਸਿੱਧਾ ਮੇਰਾ ਦੇਖੋ।
ਫੜ ਲਓ ਪੂਛ, ਪਤਾ ਹੁੰਦਾ ਮੈਂ ਹੀ ਚਲੇ ਜਾਂਦਾ।
ਤੁਸੀਂ ਤੇ ਵਾਹਵਾ ਕਰ ਲੈਣਾ ਸੀ।
ਹੋਰ ਮੈਂ ਤਾਂ ਮਿੰਟੋ ਮਿੰਟ ਤੁਰ ਕੇ ਲੰਘ ਜਾਣਾ ਸੀ।
ਮੰਮਾ, ਪਹਿਲਾਂ ਤੁਸੀਂ ਆਓ ਤਾਂ ਮੇਰੀ ਹੈਲਪ ਕਰੋ।
ਹਾਏ, ਮੈਂ ਦੇਖੀ ਆ ਉੱਪਰ ਡੰਡੇ ਤੇ ਚੜੂੰਗੀ ਫਿਰ ਚੱਲ ਹੋਣਾ ਆ। ਚੱਲ ਚੱਲ, ਹੁਣ ਫੜ, ਚੱਲ।
ਓ ਓ ਓ, ਨਹੀਂ ਨਹੀਂ ਨਹੀਂ।
ਚਲੋ ਚਲੋ ਚਲੋ, ਸ਼ਾਬਾਸ਼। ਹਾਂ, ਗੱਬੇ ਡੰਡੇ ਤੇ। ਸ਼ਾਬਾਸ਼ ਸ਼ਾਬਾਸ਼।
ਪੈਰ ਇਹਨਾਂ ਨੇ ਗਲਤ ਰੱਖੇ।
ਡਰਦੀਆਂ ਹੀ ਬੜਾ ਤੇ।
ਦੱਸ you go ਦੇ ਆਪ। ਸ਼ਾਬਾਸ਼ ਸ਼ਾਬਾਸ਼, ਚਲੋ।
ਮੈਂ ਤਾਂ ਕਹਿ ਸਕਦੀ ਹਾਂ, ਤੁਸੀਂ ਨਹੀਂ ਕਹਿ ਸਕਦੇ।
ਸ਼ਾਬਾਸ਼ ਸ਼ਾਬਾਸ਼, ਅੱਗੇ ਤਾਂ ਈਜ਼ੀ ਆ।
ਅੱਗੇ ਦੀ ਤਾਂ ਈਜ਼ੀ ਆ।
ਬਸ ਹੋ ਗਿਆ ਤਾਂ ਪੁੱਤ।
ਆ ਬੈਠਣ ਨੂੰ ਟੇਬਲ ਵੀ ਬਣਿਆ। ਜੰਗਲ ਹੀ ਜੰਗਲ, ਜੰਗਲ ਜਿਹਦੇ ਵਿੱਚ ਬਣਾਇਆ ਇਹ। ਅਸੀਂ ਮਦਰ ਨੂੰ ਭੇਜਿਆ, ਮਦਰ ਸੋ ਆਪ ਡਰੀ ਜਾਂਦੀ ਨਾਲ। ਦੋਵੇਂ ਮਸੇ ਪੂਰੇ ਕਰਨਗੇ ਮੈਨੂੰ ਲੱਗਦਾ, ਅੱਧੇ 'ਚ ਹੀ ਪਹੁੰਚਣਾ ਉਹਨਾਂ ਕੋਲ, ਟਾਈਮ ਪੂਰਾ ਹੋ ਗਿਆ। ਹਾਂ,
ਹਿੱਲਦਾ ਕੋਈ ਨਾ, ਮੈਂ ਇੱਥੇ ਖੜੀ ਹਾਂ, ਚੱਲ ਜਾ।
ਆ ਜਾਓ ਆ ਜਾਓ, ਡਰੋ ਨਾ, ਟਾਈਮ ਬਹੁਤ ਹੋ ਗਿਆ।
ਚੱਲ, ਟਾਈਮ ਬਹੁਤ ਹੋ ਗਿਆ। ਚੱਲ।
Almost. Almost.
ਚੱਲ, ਬਹਿਣਾ ਹੀ ਹੈ ਵਿੱਚ।
ਮੈਂ ਨਹੀਂ ਮੈਂ ਨਹੀਂ ਜਾਣਾ।
ਚੱਲ ਤੇ ਖੜੀ ਰਹਿ, ਆਈ ਮੈਂ ਬਾਤ ਕਰ ਲਾ ਫਿਰ।
ਨਹੀਂ ਬਾਪਾ।
ਚਲੋ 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 ਚਲੋ, ਸ਼ਾਬਾਸ਼। ਆ ਨੀ ਮੰਮ ਜਾਨ ਆ ਕੀ ਕਰਦੀ ਹੈ? ਰਾਹ ਵੀ ਪੈਣਾ ਹੀ ਹੈ ਵਿੱਚ, ਬਹਿ ਕੇ ਉੱਤਰ ਜਾਣਾ ਹੈ। ਮੰਮਾ ਤੇਰੇ ਨਾਲ ਹੈ, ਚੱਲ।
ਨਿੱਕੀ ਡਰੀ ਜਾਂਦੀ ਆ।
ਮੈਂ ਇਹਨੂੰ ਫੜਦੀ ਹਾਂ, ਹਿੱਲੇ ਨਾ, ਮੈਨੂੰ ਫੜ ਲਿਆ।
ਆ ਤੁਹਾਡੇ ਨਾਲ ਦੇ ਤਾਂ ਮੁੜ ਵੀ ਆਏ ਸਾਰੇ।
ਤੂੰ ਮੇਰਾ ਵੀ ਨਾਲ ਲੈ ਕੇ ਗਿਆ।
ਨਿੱਕੀ ਡਰੀ ਜਾਂਦੀ, ਰੋਈ ਜਾਂਦੀ।
ਚੱਲ ਚੱਲ ਚੱਲ, ਤੇ ਮੈਂ ਇਹਨੂੰ ਫੜਦੀ ਹਾਂ, ਹਿੱਲੇ ਨਾ, ਚੱਲ। ਚੱਲ ਚੱਲ ਚੱਲ, ਉਹ ਥੋੜਾ ਜਿਹਾ ਰਹਿ ਗਿਆ ਆਪਣਾ।
ਕੁਲਦੀਪ, ਉਹਦੇ ਮਗਰ ਜਾ, ਉਹਨੂੰ ਫੇਰ ਤਾਰ, ਨਾਲ ਜਾ ਉਹਦੇ। ਹਾਂ,
ਤਾਂ ਵੀ ਇੱਥੇ ਬਹਿ ਜਾ, ਮੈਂ ਤੈਨੂੰ ਤਾਰਦੀ ਹਾਂ। ਹਾਏ ਮੰਮੀ,
ਕੁੜੀ ਨਾ ਡਰਾ ਲਿਓ।
ਕੁੜੀ ਦਾ ਤਾਂ ਪਤਾ ਨਹੀਂ, ਕੁੜੀ ਦੀ ਮਾਂ ਤਾਂ ਗਈ ਲੱਗਦਾ। ਹੁਣ ਉਤਰਨਾ ਕਿੱਦਾਂ ਇੱਥੇ?
ਦੋਵੇਂ ਡਰੀ ਜਾਂਦੀਆਂ।
ਆ ਇੱਧਰ ਨੂੰ।
ਉਹ ਤੁਸੀਂ ਤਾਂ ਦੋਵੇਂ ਡਰੀ ਜਾਂਦੀਆਂ।
ਆ ਗਈ, ਆ ਗਈ, ਤੁਸੀਂ ਆ ਗਏ ਤੁਸੀਂ।
ਇਹ ਤਾਂ ਮੈਂ ਹੀ ਨਾ ਦੋ ਬੈਂਡ ਲੈ ਲੈਂਦੀ, ਚੱਲ ਜਾਂਦੀ।
ਗਏ ਸੀ ਝੂਟੇ ਲੈਣ, ਨਿੱਕੀ ਰੋਈ ਜਾਂਦੀ ਆ। ਸਾਡੇ ਵਾਲੀ ਨਿੱਕੀ ਤਾਂ ਬਾਹਲੀ ਡਰ ਗਈ ਆ, ਉਹ ਤਾਂ ਰੋਈ ਜਾਂਦੀ ਆ। ਉਹ ਮੁੰਡਾ ਆਇਆ ਹੁਣ ਹੈਲਪ ਲਈ, ਉਹਨੂੰ ਵਿਚਾਰ ਨੂੰ ਸੱਦਿਆ,
Give him room.
ਹੁਣ ਉਹ ਆਇਆ ਹੈਲਪ ਲਈ।
ਆ ਹੁਣ ਤੈਨੂੰ ਡਿੱਗਣ ਥੋੜੀ ਦੇਣ ਲੱਗਾ ਆਇਆ ਲੈਣ। Ava, can you move back? Give him room. Thank you. Back, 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 back. はい、ありがとうございます。
So I'm gonna hold this while you go on. You wanna give it a try? You sure? What if I go with you and you go nice and slow?
ਜਾਣਾ ਉਹਦੇ ਨਾਲ? ਉਹ ਕਹਿੰਦਾ ਮੈਂ ਹੌਲੀ ਹੌਲੀ ਕਰਕੇ ਲੈ ਜਾਣਾ ਤੈਨੂੰ।
You wanna go back down?
ਹੁਣ ਇੱਥੇ ਤਾਰਨਗੇ ਇਹਨੂੰ। ਡਰ ਕੇ ਰੋਣ ਹੀ ਲੱਗ ਗਈ ਤੇ ਨਿੱਕੀ ਸਾਡੀ ਤਾਂ ਰੋਈ ਜਾਂਦੀ, ਕਹਿੰਦੀ ਨਹੀਂ ਜਾਣਾ, ਇਹ ਨਹੀਂ ਜਾਣਾ। ਨਾਲੇ ਬਾਹਲਾ ਉੱਚਾ ਨਹੀਂ, ਮਾੜਾ ਜਿਹਾ ਹੈਗਾ।
You think you can try and like sit down?
Sit down. ਹਾਂ ਹਾਂ, ਥੱਲੇ ਫੇਰ ਹੀ ਉਤਰਨਾ।
That's the only way down. Okay, so try and lift your feet up. If you're sitting in a chair.
Wait ਕਰ, ਵੇਟ ਕਰ। ਓਏ ਹੋਏ, ਹੁਣ ਤਾਂ ਥੱਲੇ ਤਾਰਨ ਲੱਗੇ ਆ, ਥੱਲੇ ਤਾਰਨ ਲੱਗੇ ਆ।
You gotta sit down though, because otherwise you can't really down.
ਹਾਂ, ਨਹੀਂ ਤਾਂ ਥੱਲੇ ਨਹੀਂ ਤਾਰ ਹੋਣਾ। ਥੱਲੇ ਬੈਠ, ਥੱਲੇ ਬੈਠ ਕੇ ਥੱਲੇ ਤਾਰ ਦੇਣਾ। ਹੌਲੀ ਹੌਲੀ ਜਾਣਾ ਹੈ, ਹੌਲੀ, ਨਹੀਂ ਰੋਣਾ ਨਹੀਂ। ਇਹਨੂੰ ਫੜ, ਇਹਨੂੰ ਫੜ।
ਮੈਂ ਆਵਾਂ ਥੱਲੇ?
ਨਹੀਂ ਨਹੀਂ, ਬਸ।
Hold on to this one. Yeah. Okay, I'm just gonna go, we're gonna go right here. We won't go anywhere else, okay?
You can speak to them. ਕਰ ਦੇ ਅੱਗੇ ਲੱਤਾਂ।
Good. Good job.
ਚਲੋ, ਹੌਲੀ ਜਾ, ਹੌਲੀ ਹੌਲੀ ਜਾਓ।
Okay, just give me 1 minute and we'll get you down to the ground.
We have no idea what this is.
No idea. ਮੈਨੂੰ ਵੀ ਡਰ ਲੱਗਣਾ ਲੱਗਦਾ।
Rope. Okay, I'll double check everything and then we'll go down nice and slow.
Sending a dad. There's gonna be a little girl with him to go sign a waiver to go and climb with her because she did not pass the demo.
ਹੁਣ ਇਹਨੂੰ ਵਿਚਾਰੇ ਨੂੰ ਵਿਚਾਲਿਓਂ ਥੱਲੇ ਤਾਰਿਆ, ਡਰ ਹੀ ਗਈ ਉਹ।
Nice and slow, okay? Good job.
ਚਲੋ ਜੀ।
I can release the jack.
ਆ ਜਾ, ਆ ਜਾ, ਆ ਜਾ, ਭੱਜਿਆ। ਓਕੇ, ਆ ਜਾ ਮੇਰਾ ਪੁੱਤ, ਆ ਜਾ। ਚੱਲ ਕੋਈ ਨਾ, ਆ ਜਾ। ਡਰ ਗਿਆ ਸੀ ਘੋੜਾ ਸਾਡਾ। ਚੱਲ ਕੋਈ ਨਾ, ਚੱਲ ਉਹ ਦੀਦੀ ਕੋਲੇ ਭੱਜ ਜਾ। ਉਹ ਦੇਖ ਦੀਦੀ ਬੈਠੀ, ਜਾ ਭੱਜ ਜਾ ਦੀਦੀ ਕੋਲੇ। ਮੰਮਾ ਕੌਰ ਨੂੰ ਵੀ ਇੱਧਰ ਦੀ ਤਾਰਿਆ ਜਿੱਧਰ ਜਵਾਕ ਤਾਰਿਆ। ਇਹ ਤਾਂ ਦੋਵੇਂ ਹੀ ਡਰ ਗਈਆਂ। ਜਿਹਨੂੰ ਹੈਲਪ ਲਈ ਭੇਜਿਆ ਉਹ ਵੀ ਡਰ ਗਈ।
No breathe here. No breathe here. ਮੈਂ ਬਲੂਨਾ ਤੋਂ ਨਹੀਂ ਜਾਣਾ, ਮੈਂ ਉੱਥੇ ਚੱਲ।
ਦੇਖੀ ਬੱਚੇ ਆਰਾਮ ਨਾਲ ਭੱਜ ਜਾਂਦੇ। ਨਿੱਕੇ ਨਿੱਕਾ ਨਿੱਕਾ ਜਿਹਾ ਦੇਖੀ ਕਿੱਡਾ ਸ਼ੈਤਾਨ ਉਧਰਲੇ ਕੀ ਕਰਦਾ ਲੈ।
ਇਹਨਾਂ ਨੇ ਤਾਂ ਦੇਖਿਆ ਹੁੰਦਾ ਤੇ ਆਪਾਂ ਨੂੰ ਤਾਂ ਪਤਾ ਵੀ ਨਹੀਂ ਆ ਤੇ ਕੋਈ ਈਜ਼ੀ ਹੈ। ਮੈਂ ਤਾਂ ਆਪ ਡਰ ਗਈ, ਮੈਂ ਕਿਹਾ ਇਹ ਤਾਂ ਬਿੱਲੇ ਜਿਹੇ।
ਦੱਸੀ ਵੀ ਗਏ ਅਸੀਂ ਤੁਹਾਨੂੰ ਬਾਰ ਬਾਰ।
ਨਾ ਉਹ ਦੇਖੀ ਲੈ, ਆ ਲੈ, ਉਹ ਗਏ। ਨਿੱਕੀ ਗੁੜੀਆ ਦੇ ਸੀ, ਇੱਧਰ ਥੋੜਾ ਵੱਡੇ ਬੱਚਿਆਂ ਦਾ, ਇੱਧਰ ਵੱਡੀ ਗੁੜੀਆ ਲਈ ਆ, ਇੱਧਰ ਥੋੜਾ ਉੱਚਾ ਉੱਚੇ ਨੇ। ਉਹ ਦੇਖੋ।
Yeah, that's the line. Yeah. Hi. They're still okay to go on extreme? They can still go on extreme? Okay. See there, guys? You're good? You're good? Okay.
ਅਸ਼ਮੀਤ, ਅਸ਼ਮੀਤ ਸਾਡਾ ਰੈਡੀ ਆ ਐਡਵੈਂਚਰ ਲਈ ਆਪਦੇ ਗਰੁੱਪ ਨਾਲ। ਉਹ ਦੇਖ ਪੰਜਾਬੀ ਤੂੰ ਕਹਿੰਦੀ ਨਹੀਂ। ਬਹੁਤ ਵੱਡਾ ਏਰੀਆ ਜਿਹਾ ਇਹਨਾਂ ਦਾ। ਉਹ ਉਧਰ ਛੋਟੇ ਬੱਚਿਆਂ ਦਾ, ਉਹ ਪਰਲੀ ਸਾਈਡ ਤੇ। ਇੱਧਰ ਆ 5 ਪਲੱਸ ਵਾਲਿਆਂ ਨੂੰ ਲਈ ਜਾਂਦੇ ਆ, ਜਿਨ੍ਹਾਂ ਦੀ 5 ਪਲੱਸ ਏਜ ਆ। ਇੱਧਰ ਵੱਡੇ ਵੱਡੇ ਆ ਪਿਛਲੇ ਬੰਨੇ। ਕੁਲਦੀਪ ਮਗਰ ਵੱਡਿਆਂ ਦਾ। ਇੱਥੇ ਹੁਣ ਇਹਨਾਂ ਨੂੰ ਡੈਮੋ ਦੇਣਗੇ।
While you're climbing, always want to keep your carabiner as high as possible.
ਇੱਧਰ ਜਾਣਾ ਫਿਰ ਇਹਨੂੰ ਕੱਢ ਕੇ।
At the zip line, you're going to straighten your strap, hook, and look to make sure the line is clear.
ਇਹਨੂੰ
You're going to hold the handle with both hands and lean back to keep clear of the cable while riding the zip line.
ਫਿਰ ਸੁੱਕੇ ਵਾਲੇ Zip lining ਹੀ ਆ। ਗਲਤ ਆਈਡੀਆ।
ਕੁੰਡੀ ਜੀ ਟੰਗ ਲਾ ਉਹਦੇ ਉੱਤੇ ਮੇਰਾ ਪੁੱਤ।
Look to make sure the carabiner is connected to that.
ਦੀਦੀ, ਕੁੰਦੀ ਨਾਲ।
ਨਿੱਕੇ ਜੇ ਤੂੰ ਚੁੱਪ ਕਰ।
ਚੱਲ ਚੱਲ ਚੱਲ।
ਹਾਂ, ਵੈਰੀ ਗੁੱਡ ਮੇਰਾ ਸੋਹਣਾ ਪੁੱਤ, ਲੈ ਵੈਰੀ ਗੁੱਡ, ਪਰਫੈਕਟ।
ਚੱਲ ਪੁੱਤ।
ਕੋਈ ਨਾ, ਮੇਰਾ ਸ਼ੇਰ ਬੱਗਾ ਇਕੱਲਾ ਹੀ ਗਿਆ, ਠੀਕ ਹੈ।
ਚੱਲ ਮੰਮਾ, ਮੈਨੂੰ ਵਾਸ਼ਰੂਮ ਆਇਆ।
ਵੇਟ ਕਰ, ਹੁਣ ਦੀਦੀ ਨੂੰ ਦੇਖਣਾ ਮੈਂ ਤੇ ਤੈਨੂੰ ਦਰਸ਼ਨ ਕਰਾਵਾਂ। ਉਦੋਂ ਕਰਕੇ ਨਹੀਂ ਆਈ ਜਦੋਂ ਮੈਂ।
ਅਸ਼ਮੀਤ ਪੁੱਤ, ਡਰਨਾ ਨਹੀਂ ਚੰਗਾ। ਧਿਆਨ ਨਾਲ ਮੇਰਾ ਪੁੱਤ, ਪੈਰ ਟੇਢੇ ਕਰ ਕਰਕੇ।
ਉਹਨੇ ਉਹ ਹੱਥ 'ਚ ਫੜਿਆ, ਉਹਨੂੰ ਫੜਨ ਦੀ ਲੋੜ ਨਹੀਂ ਗੀ।
ਹਾਂ, ਕਲਿੱਪ ਜੇ ਨੂੰ ਭਾਵੇਂ ਹੱਥ ਛੱਡ ਦੇ।
ਨਹੀਂ, ਉਹ ਨਹੀਂ ਛੱਡਣਾ।
ਓਕੇ ਓਕੇ
ਮੇਰੇ ਦੂਜੇ ਵਾਲੇ ਤੇ ਹੱਥ ਨਹੀਂ ਪਹੁੰਚਦਾ।
Okay okay.
ਉਹ ਮਗਰ ਤੇਰੇ ਹੈਗੀ, ਉਹਨੂੰ ਚੈੱਕ ਕਰਾ ਲਾ ਜੇ ਨਹੀਂ ਸੈੱਟ ਆਉਂਦਾ ਤਾਂ। ਓਕੇ ਆ, ਚੱਲ ਹੁਣ ਵੀਡੀਓ ਬਣਾਓ।
ਅਬਾ ਚੱਲ ਗਈ, ਚੱਲ ਗਈ।
Very good. ਉਹ ਤੇ ਫੜ ਲਈ, ਸੋਹਣਾ ਹੱਥ ਨਾਲ ਫੜ ਲੈ, ਹੱਥ ਨਾਲ ਫੜ ਲੈ, ਫੜ ਲੈ। ਉਹ ਹਾਂ, ਵੈਰੀ ਗੁੱਡ।
ਇਹ ਪਿੱਛੇ ਨਾ, ਬਸ ਬਸ, ਹੱਥ ਤੇ ਨਾ ਪੁੱਤ, ਹੱਥ ਤੇ ਨਾ ਫਿਰ ਜੇ ਰੱਸੀ।
ਨਹੀਂ ਨਹੀਂ ਨਹੀਂ, ਫੜ ਕੇ ਇਦਾਂ ਹੀ ਜਾਂਦੇ ਆ। ਹਾਂ, ਹੁਣ ਖੜਾ ਹੋ ਕੇ ਹੁਣ ਪਹਿਲਾਂ ਆ ਪਰੇ ਕਰ।
ਵੈਰੀ ਗੁੱਡ ਮੇਰਾ ਪੁੱਤ, ਹੱਥ ਤੇ ਰੱਸੀ ਨਾ ਫਿਰ ਜੇ, ਚੰਗਾ।
ਹਾਂ, ਆ ਦੋਨਾਂ ਨੂੰ ਪੁਸ਼ ਕਰਕੇ ਫਿਰ ਉੱਪਰ ਨੂੰ ਕਰ ਦੇ।
ਕਰ।
ਪਹਿਲਾਂ ਚੱਲ ਜਾਣਾ ਸੀ ਉਹਨੇ।
ਨਹੀਂ, ਇਹ ਬਲੈਕ ਵਾਲੇ ਤੇ।
ਇਹ ਠੀਕ ਆ ਯਾਰ, ਸਾਡਾ ਪੁੱਤ ਕਾਮਯਾਬ
ਵੈਰੀ ਗੁੱਡ। ਲੈ ਸੀਤ ਸਾਡਾ ਤੇ ਕਰ ਗਿਆ ਕਿ।
ਆਹ ਹੀ ਆ, ਅੱਗੇ ਆ ਬਸ, ਅੱਗੇ ਵੀ ਇਦਾਂ ਦਾ ਹੀ ਆ।
ਆਹੋ, ਨਹੀਂ ਉਹ ਕੋਈ ਨਾ, ਤੈਨੂੰ ਪੁੱਤ ਪਿਆਰ ਕਰਦੀ ਉਹ ਵੀ।
ਚੱਲ ਚੱਲ ਜਾ, ਤੂੰ ਚੱਲ ਜਾ।
ਚੱਲ ਭਰਾ ਚੱਲ। ਮੈਨੂੰ ਕਹਿੰਦੀ ਆ।
ਹਾਂ,
ਥੱਲੇ ਕੌਣ ਬਣਾ, ਉਧਰ ਵੀ ਪਰੇ ਦੀ ਪਰੇ ਜਾ ਸਕਦੀ ਆ।
ਆਹ ਦੇਖੋ ਤਾਂ ਆਉਣਾ ਪੈਣਾ ਸੀ ਕਹਿੰਦੇ। ਕੋਈ ਉਧਰ ਹੈਗਾ ਨਹੀਂ, ਇੱਧਰ ਨੂੰ ਥੱਲੇ ਨੂੰ ਆਉਣ ਦਾ ਹੀ ਆ। ਫੇਰ ਉਧਰੋਂ ਦੀ ਮੈਨੂੰ ਲੱਗਦਾ ਦੁਬਾਰਾ ਚੜ੍ਹਨਾ ਪੈਣਾ ਆ।
ਚੱਲ ਚੱਲ। ਹੋ ਗਿਆ, ਹੋ ਗਿਆ, ਹੋ ਗਿਆ। ਠੀਕ ਹੈ।
ਗੁੱਡ ਜੌਬ ਗੱਬਿਆ, ਫੜ ਰੱਸੀ ਗੱਬਿਆ, ਰੱਸੀ ਫੜ, ਰੱਸੀ ਰੈੱਡ ਵਾਲੀ।
ਨਹੀਂ ਯਾਰ ਮੰਮਾ,
ਉਹਦੇ ਨਾਲ ਪੁੱਤ ਇਹ ਤਾਂ ਫੜਨੀ ਪੈਣੀ ਆ।
ਨਹੀਂ ਯਾਰ।
ਹਾਏ ਹਾਏ, ਹੌਲੀ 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 ਹੌਲੀ, ਸਲੋ ਹੋ ਕੇ। ਹੁਣ ਗਾਂਹ ਰੱਸੀ ਨੂੰ ਹੱਥ ਪਾ ਲਾ ਦੂਜੀਆਂ ਨੂੰ,
ਹੱਥ ਨਹੀਂ ਛੱਡਣੇ ਬਸ ਉੱਤੋਂ।
ਦੂਜੀਆਂ ਰੱਸੀਆਂ ਨੂੰ ਹੱਥ ਪਾ ਲਾ ਨਾਲ ਹੀ ਪੁੱਤ। ਉਹ ਮੈਂ ਕਹਿੰਦੀ ਦੂਜੀਆਂ ਰੱਸੀਆਂ ਨੂੰ ਹੱਥ ਪਾ ਲਾ, ਤੂੰ ਪਾਉਂਦੀ ਨਹੀਂ ਆ।
ਮੰਮਾ, ਤੁਸੀਂ ਕਿਹਾ ਫਿਊਚਰ
ਹਾਂ, ਵੈਰੀ ਗੁੱਡ, very good, very good.
ਆ ਗਿਆ, ਆ ਗਿਆ ਮੇਰਾ ਪੁੱਤ, ਲੈ।
ਹੋ ਗਿਆ, ਹੋ ਗਿਆ, ਹੋ ਗਿਆ ਬਸ।
ਪਰ
ਇਹ
ਮੈਨੂੰ ਸਾਰਾ ਕੁਝ ਜਲਦੀ ਜਲਦੀ ਬਣਾ ਲੱਗਦਾ ਹੈ ਨਾ। ਹੈ,
ਹੋ ਮਾਈ ਗॉड।
ਵੈਰੀ ਗੁੱਡ
ਸਾਰਾ ਕੁਝ ਜਲਦੀ ਜਲਦੀ ਬਣਿਆ।
ਆ ਅੱਗੇ ਤਾਂ ਰੱਸੀ ਨੇ ਕੰਮ।
ਕਿੱਧਰ ਨੂੰ ਜਾਣਾ? ਪਹਿਲਾਂ ਤੇ
ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਪੁੱਤ, ਹੱਥ ਨਾ ਵਿੱਚ ਆ ਜੇ ਉਹਦੇ।
ਨਹੀਂ ਆਉਂਦਾ।
ਉਹ ਨਾ ਜੋ ਜਾਈ ਸਪੀਡ ਚ ਆਉਂਦੀ ਆ, ਇੱਕਦਮ ਹੱਥ ਪਾ ਲਈ।
ਹਾਂ, ਉੱਪਰ ਰੇ ਉੱਪਰ। ਸ਼ਾਬਾਸ਼, ਉੱਪਰੋਂ ਨਹੀਂ ਛੱਡਣਾ ਬਸ। Rock star.
Just sit down all the way into your harness.
What are you doing?
Abby, you don't even have to let go of your legs. Just sit down.
Yeah, we're gonna, yeah.
You got it. Just like a chair.
Just sit on it.
And Nick is like gasping for to the point where like we climbed up this like thing.
You got it.
His knees, like his legs were just giving out.
So you're just gonna sit down all the way and
ਆ ਤੇ ਗਏ ਜਿੱਪ ਕਲਾਈਮਿੰਗ ਕਰਨ। ਇਹ ਤਾਂ ਡਰੀ ਜਾਂਦੇ ਆ ਜਵਾਕ, ਨਾ ਇਹਨਾਂ ਤੋਂ ਤੁਰਿਆ ਜਾਂਦਾ। ਕਦੀ ਇੰਜੋਏ ਕਾਹਦਾ, ਇਹ ਤਾਂ ਫੰਦਾ ਪੈ ਜਾਂਦਾ ਇਹਨਾਂ ਦੇ। ਇਹ ਮੈਂ ਇੰਜੋਏ ਤਾਂ ਹੁੰਦਾ ਬੰਦਾ ਤੁਰਿਆ ਜਾਵੇ ਫਟਾਫਟ, ਡਰੀ ਤਾਂ ਜਾਂਦੇ ਆ। ਉਹ ਇੱਕ ਮਗਰ ਬੈਠਾ, ਉਹ ਵਿਚਾਰਾ ਡਰੀ ਜਾਂਦਾ। ਉਹ ਦੇਖੋ, ਉਹ ਮਸਾਂ ਹੀ ਇੱਥੋਂ ਤੱਕ ਪਹੁੰਚਿਆ, 2-3 ਘੰਟੇ ਲਾਤੇ ਉਹਨੇ। ਨਾਲੇ ਉਹ ਕੰਬੀ ਜਾਂਦਾ ਹੈਂ। ਨਾਲੇ ਪੈਸੇ ਦਓ, ਨਾਲੇ ਜਾਨ ਸੂਲੀ ਟੰਗੋ। ਲੈ ਉਹ ਦੇਖੋ, ਉਹ ਵਿਚਾਰਾ ਡਰੀ ਜਾਂਦਾ। ਉਹ ਪਹਿਲਾਂ ਹੀ ਮਸਾਂ ਤੁਰਿਆ ਸ਼ੁਰੂ 'ਚ ਹੀ।
Look at this. He's not even doing anything. He's just staying there so much time. I don't know he's here.
ਅਸੀਂ ਤਾਂ ਫਿਰ ਮਿੰਨਤਾਂ ਮੁੰਨਤਾਂ ਜਿਹਾ ਕਰਕੇ ਇਹਨੂੰ ਆਪਦੀ ਗੁੜੀਆ ਨੂੰ ਮੂਹਰੇ ਲਾਇਆ। ਉਹ ਤਾਂ ਤੁਰਦਾ ਹੀ ਨਹੀਂ, ਉਹ ਤਾਂ ਡਰੀ ਜਾਂਦਾ ਉੱਥੇ।
One, go! You're so fast!
It's too big.
Keep going!
Hold, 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 hold.